ਇਸ ਸ਼ੜਯੰਤਰ ਮੁੱਖ ਮੰਤਰੀ ਕਿਉਂਕਿ ਚੰਨੀ ਜੀ ਸੀ, ਉਹਨਾਂ ਨੇ ਹੀ ਹੁਕਮ ਕਰਨੇ ਸੀ, ਚੀਫ ਮਿਨਿਸਟਰ ਤੋਂ ਬਗੈਰ ਤਾਂ ਪੱਤਾ ਨਹੀਂ ਹਿਲਦਾ। ਓਬਵੀਅਸ ਹੈ, ਇੱਕ ਮੈਂ ਕੋਈ ਲੁੱਕ ਕੇ ਥੋੜ੍ਹੀ ਗੱਲ ਕਰ ਰਿਹਾ, ਇਹ ਤਾਂ ਖੁੱਲ੍ਹ ਕੇ ਗੱਲ ਕਰ ਰਿਹਾ, ਇਨਕੁਆਇਰੀਆਂ ਚੱਲ ਰਹੀਆਂ ਇਸ ਚੀਜ਼ ਦੀਆਂ। ਮੈਂ ਸੱਚੀ ਗੱਲ ਦੱਸਾਂ, ਬਾਜਵਾ ਸਾਹਿਬ ਤੇ ਆਸ ਨਹੀਂ ਸੀ ਵੀ ਐਡੇ ਬੜੇ ਉਮਰ, ਐਡੀ ਬੜੇ ਕੱਦ ਹੋ ਕੇ ਇੰਨੀਆਂ ਛੋਟੀਆਂ ਗੱਲਾਂ ਕਰਨਗੇ। ਜਵਾਬ ਦਊਂਗਾ ਮੈਂ, ਤੁਹਾਡੇ ਕੋਲ ਹੀ ਦਊਂਗਾ ਰੋਜ਼, ਬੜਾ ਮੇਰੇ ਕੋਲ ਚਿੱਠਾ ਹੈ ਉਹਨਾਂ ਦੇ ਬਾਰੇ ਬੋਲਣ ਦਾ।
ਬੀਜੇਪੀ ਵੱਲੋਂ ਟਿਕਟ ਮਿਲਣ ਤੋਂ ਬਾਅਦ ਲਗਾਤਾਰ ਹੁਣ ਲੁਧਿਆਣਾ ਦੇ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਨੇ ਮੈਂਬਰ ਪਾਰਲੀਮੈਂਟ RAVNEET BITTU। ਕੀ ਲੱਗਦਾ ਜੀ, ਬੀਜੇਪੀ ਦੀ 400 ਦੀ ਮਾਲਾ ਦੇ ਵਿੱਚ ਤੁਸੀਂ ਕਹਿ ਰਹੇ ਹੋ ਇਸ ਵਾਰ ਲੁਧਿਆਣਾ ਦਾ ਵੀ ਵੱਡਾ ਯੋਗਦਾਨ ਹੋਏਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਸ ਵੇਲੇ ਪਵਿੱਤਰ ਗੁਰਦੁਆਰਾ ਦਸਵੀਂ ਪਾਤਸ਼ਾਹ ਸ਼੍ਰੀ ਆਲਮਗੀਰ ਸਾਹਿਬ ਖੜ੍ਹਾ ਤੇ ਸਾਰੇ ਇੱਥੋਂ ਆਸ਼ੀਰਵਾਦ ਲੈਣ ਆਏ ਸੀ, ਤੇ ਮੈਂ ਤੁਹਾਡੇ ਰਾਹੀਂ ਚਾਹੇ ਬੀਜੇਪੀ ਦਾ ਛੋਟਾ ਤੋਂ ਛੋਟਾ ਵਰਕਰ ਆ, ਪ੍ਰਧਾਨ ਮੰਤਰੀ ਜੀ, ਮੋਦੀ ਜੀ, ਨੱਡਾ ਸਾਹਿਬ ਪ੍ਰਧਾਨ ਤੇ ਖਾਸ ਤੌਰ ਤੇ ਅਮਿਤ ਸ਼ਾਹ ਜੀ, ਜਾਖੜ ਸਾਹਿਬ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਉਹਨਾਂ ਨੇ, ਕਿਉਂਕਿ ਇਹ ਬਹੁਤ ਮਿਹਨਤ ਕਰਕੇ ਬੀਜੇਪੀ ਨੇ ਦੇ ਵਰਕਰਾਂ ਨੇ ਇਹ ਇਮਾਰਤ ਖੜ੍ਹੀ ਕੀਤੀ ਹੈ। ਅਸੀਂ ਤਾਂ ਹੁਣ ਚੰਗੀ ਇਮਾਰਤ ਖੜ੍ਹੀ ਦੇਖ ਰਹੇ ਹਾਂ ਤੇ ਇਹਨਾਂ ਨੇ ਪਰ ਇਹ ਨੀਂਹ ਆ ਜਿਹੜੀ ਬਹੁਤ ਚਿਰ ਦੀ, ਇਹਨਾਂ ਨੇ ਇਹ ਨੀਂਹ ਜਿਹੜੇ ਆ ਉਹ ਪੱਟੀ ਹੋਈ ਸੀ ਤੇ ਅਸੀਂ ਤਾਂ ਹੁਣ ਇਹਦੇ ਵਿੱਚ ਜੁਆਇਨ ਇਹਨਾਂ ਦੇ, ਪਰ ਜਦੋਂ ਆ ਕੇ ਇਹਨਾਂ ਦਾ ਦੇਖ ਰਹੇ ਹਾਂ, ਇਸ ਕੋਈ ਸਿਸਟਮ ਆ ਯਾਰ, ਕੋਈ ਦੇਸ਼ ਪ੍ਰਤੀ, ਪੰਜਾਬ ਪ੍ਰਤੀ, ਪਾਰਟੀ ਪ੍ਰਤੀ ਸਮਰਪਿਤ ਨੇ, ਡਿਸਪਲਿਨ ਇੰਨਾ ਜ਼ਿਆਦਾ ਏ। ਕੋਈ ਵੀ ਮੈਂ ਨਵਾਂ ਆਇਆ, ਕਿਸੇ ਨੇ ਚਾਵਾਂ ਨਾਲ ਉਸੇ ਤਰੀਕੇ ਨਾਲ ਮੈਨੂੰ ਹੱਥਾਂ ਤੇ ਚੱਕਿਆ, ਮੋਢਿਆਂ ਤੇ ਚੱਕਿਆ ਤੇ ਫੁੱਲਾਂ ਦੀ ਵਰਖਾ ਕੀਤੀ। ਪਹਿਲੇ ਦਿਨ ਹੀ ਮੈਂ ਤਾਂ ਅੱਧਾ ਦਿਨ ਹੋਇਆ ਸੀਗਾ ਆਉਣ ਦਾ ਜਦੋਂ ਗੱਲ ਕੀਤੀ, ਤੇ ਮੈਂ ਤਾਂ ਆਉਣਾ ਵੀ ਕਿਉਂਕਿ ਲੁਧਿਆਣੇ ਦੇ ਹੀ ਹਾਂ, ਮੈਂ ਤਾਂ ਬੈਂਡ ਬਾਜੇ ਦੀ ਕੋਈ ਕੀ ਲੋੜ ਸੀ, ਪਰ ਇਹਨਾਂ ਨੇ ਚਾਅ ਮਨਾ ਕੇ ਸਾਰੀ ਲੀਡਰਸ਼ਿਪ ਆਪ ਜਿਹੜੀ ਉਹ ਆਈ। ਪਰ ਇੱਕ ਗੱਲ ਜਿਹੜੀ ਤੁਸੀਂ ਕਹੀ ਆ, ਇਸ ਵੇਲੇ ਮੋਦੀ ਸਾਹਿਬ ਦੀ ਜਿਹੜੀ ਗੱਲ ਆ ਨਾ, ਉਹ ਸਾਰਾ ਦੇਸ਼ ਤਾਂ ਡਬਲ ਡਬਲ ਇੰਜਨ ਚਲਾ ਕੇ ਫਾਇਦਾ ਲੈ ਰਹੇ ਆ ਤੇ ਆਪਣੇ ਕਿਸਾਨ ਡੰਡੇ, ਆਪਣੇ ਕਿਸਾਨਾਂ ਦੇ ਗੋਲੀਆਂ ਚੱਲ ਰਹੀਆਂ, ਡੰਡੇ ਧਰਨੇ ਆ, ਤੇ ਉਹ ਕਿਉਂ ਅਸੀਂ ਵੀ ਕਿਉਂ ਨਾ ਫੈਸਲਾ ਕੀਤਾ ਵੀ ਅਸੀਂ ਵੀ ਉਹ 400 ਦੀ ਮਾਲਾ ਦੇ ਵਿੱਚ ਲੁਧਿਆਣੇ ਨੂੰ ਵੀ ਲਿਆਈਏ, ਪੰਜਾਬ ਨੂੰ ਵੀ ਲਿਆਈਏ ਤੇ ਸਾਡਾ ਪੰਜਾਬ ਆ ਜਿਹੜਾ ਉਹ ਵੀ ਜਿਹੜਾ ਇਹ ਵਿਕਸਿਤ ਭਾਰਤ ਦੇ ਵਿੱਚ ਆਵੇ। ਅਸੀਂ ਕਿਉਂ ਕਰਜ਼ੇ ਤੇ ਕਰਜ਼ੇ ਹੀ ਕਰਜ਼ੇ ਹੀ ਹੋਈ ਜਾਈਏ ਜੀ ਪਰੇ ਹੋ ਕੇ? ਤੇ ਪੋਲੀਟੀਕਲ ਬੰਦੇ ਆਪਣੀ ਸਿਆਣਪ ਵਰਤ ਕੇ ਇਹਨੂੰ ਪਰੇ ਰੱਖਣਾ ਚਾਹੁੰਦੇ ਆ ਦੇਸ਼ ਤੋਂ, ਉਹ ਅਸੀਂ ਦੇਸ਼ ਦੀ ਮਾਲਾ 'ਚ ਲੁਧਿਆਣੇ ਤੇ ਪੰਜਾਬ ਨੂੰ ਜੋੜਾਂਗੇ।
ਮਾਲਾ ਦੇ ਵਿੱਚ ਹੀ ਆਉਂਗੇ ਕਿ ਕੈਬਨਿਟ ਦੇ ਵਿੱਚ ਵੀ ਕੋਈ ਜ਼ਿਕਰ ਹੋਇਆ ਕਿ ਕੈਬਨਿਟ ਦਾ ਵੀ ਕੋਈ ਵਾਅਦਾ ਹੋਇਆ?
ਦੇਖੋ, ਇੱਕ ਹਜੇ ਤਾਂ ਐਂਟਰੀ ਹੋਈ ਆ, ਸਿਪਾਹੀ ਆ, ਪਰ ਹਾਂ ਇਹ ਜ਼ਰੂਰ ਅਮਿਤ ਸ਼ਾਹ ਜੀ ਨੇ ਜਦੋਂ ਗੱਲ ਹੋਈ, ਨੱਡਾ ਜੀ ਨਾਲ ਗੱਲ ਹੋਈ, ਉਹ ਕਹਿੰਦੇ ਅਸੀਂ ਪੰਜਾਬ ਪਹਿਲੀ ਵਾਰ ਲੜ ਰਹੇ ਹਾਂ ਤੇ ਸਾਰਾ ਪੰਜਾਬ ਜਿੰਨਾ ਮਰਜ਼ੀ ਕੰਮ ਕਰੋ, ਜਿਹੜੇ ਮਰਜ਼ੀ ਜ਼ਿਲ੍ਹਿਆਂ 'ਚ ਕੰਮ ਕਰੋ, ਖੁੱਲ੍ਹਾ ਪਿਆ, ਜਿੰਨਾ ਕਰ ਹੁੰਦਾ ਕਰੋ।
ਤੇ ਜੋ ਹਾਸਲ ਕਰਨਾ ਉਹ ਹਾਸਲ ਕਰੋ, ਇਹ ਤੁਹਾਡੇ ਉੱਤੇ ਆ, ਤੁਸੀਂ ਕੀ ਹਾਸਲ ਕਰ ਸਕਦੇ ਹੋ।
ਤੇ ਇੱਕ ਤੁਸੀਂ ਪੀਐਮ ਦੀ ਸਿਕਿਉਰਿਟੀ ਬ੍ਰੀਚ ਨੂੰ ਲੈ ਕੇ ਕੱਲ ਬੜੇ ਬੇਬਾਕ ਸ਼ਬਦਾਂ ਦੇ ਵਿੱਚ ਕਿਹਾ ਵਾ ਕਿ ਇਹਦੇ ਵਿੱਚ ਸ਼ਰਾਰਤ ਹੋਈ ਆ, ਕਿਸ ਤਰ੍ਹਾਂ ਦੇਖਦੇ ਹੋ ਇੱਕ ਸ਼ਰਾਰਤ ਕਿਸ ਨੇ ਵੱਲੋਂ?
ਇਹ ਤਾਂ 100% ਹੀ, ਉਹ ਤਾਂ ਇਨਕੁਆਇਰੀਆਂ ਚੱਲ ਰਹੀਆਂ, ਕੋਰਟ 'ਚ ਚਲੀਆਂ ਗਈਆਂ, ਅਫਸਰ ਸਸਪੈਂਡ ਡਿਸਮਿਸ ਹੋਏ। ਉਸ ਵੇਲੇ ਦੇ ਹੁਕਮਰਾਨਾਂ ਨੇ ਛੋਟੇ ਲੈਵਲ ਤੇ ਰਲ ਕੇ ਵੀ ਪ੍ਰਾਈਮ ਮਿਨਿਸਟਰ, ਦੇਖੋ ਲੋਕ ਕਹਿੰਦੇ ਆ ਪ੍ਰਧਾਨ ਮੰਤਰੀ ਅਨਾਉਂਸ ਕਰੇ ਚੀਜ਼ਾਂ ਕਿ ਪਾਰਟੀ ਆਪਣੇ ਤੌਰ ਤੇ ਆ, ਇਹ ਰੋਕ ਰਹੇ ਸੀ ਵੀ ਕੁਝ ਪੰਜਾਬ ਲਈ ਅਨਾਉਂਸ ਨਾ ਕਰ ਸਕਣ। ਇਹ ਪੰਜਾਬ ਲਈ ਸਾਰਾ ਕਰਜ਼ਾ ਮਾਫ, ਕਿਸਾਨਾਂ ਦਾ ਕਰਜ਼ਾ ਮਾਫ, ਟੈਰਰਿਜ਼ਮ ਵੇਲੇ ਦਾ ਕਰਜ਼ਾ ਮਾਫ, ਜਿਹੜੇ ਸਾਡੇ ਸਿੱਖ ਫੌਜੀ ਉਸ ਵੇਲੇ 84 ਵੇਲੇ 84 ਵੇਲੇ ਧਰਮੀ ਫੌਜੀ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਨੂੰ ਨੌਕਰੀਆਂ ਦੁਬਾਰਾ, ਉਹਨਾਂ ਨੂੰ ਪੈਨਸ਼ਨਾਂ, ਸਾਰਾ ਕੁਛ, ਤੇ ਹਿੱਲ ਸਟੇਟ ਦੀ ਤਰ੍ਹਾਂ ਟੈਕਸ ਫਰੀ ਔਰ ਇੰਡਸਟਰੀ ਲੱਗੇ, ਉਹ ਪੰਜਾਬ ਨੂੰ ਦੇਣਾ ਚਾਹੁੰਦੇ ਸੀ। ਸਭ ਤੋਂ ਵੱਡਾ ਗੁਰੂ ਨਾਨਕ ਦੇਵ ਜੀ ਦੇ ਮਿਊਜ਼ੀਅਮ ਬਣਾਉਣਾ ਚਾਹੁੰਦੇ ਸੀ, IT ਹੱਬ ਜਿਹੜਾ ਉਹ ਬਣਾਉਣਾ ਚਾਹੁੰਦੇ ਸੀ ਮੋਹਾਲੀ ਨੂੰ, ਸਟੀਲ ਹੱਬ ਆਫ ਇੰਡੀਆ ਬਣਾਉਣਾ ਚਾਹੁੰਦੇ ਸੀ ਲੁਧਿਆਣਾ ਤੇ ਗੋਬਿੰਦਗੜ੍ਹ ਨੂੰ, ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਜਿਹੜੀਆਂ ਮੈਨੂੰ ਇਸ ਵੇਲੇ ਯਾਦ ਨਹੀਂ ਜੋ ਉਹ ਲੈ ਕੇ ਆ ਰਹੇ ਸੀ। ਤੇ ਉਹੀ ਚੀਜ਼ਾਂ ਉਦੋਂ ਵੱਧ ਚੀਜ਼ਾਂ ਇਹ ਹੁਣ ਲੁਧਿਆਣੇ ਪੰਜਾਬ ਲਈ ਲਾਗੂ ਕਰਾਵਾਂਗੇ। ਇਦੋਂ ਬਾਅਦ ਪ੍ਰਧਾਨ ਮੰਤਰੀ ਤਾਂ ਚਾਹੁੰਦੇ ਆ ਵੀ ਕਿਸਾਨ ਤੇ ਮਜ਼ਦੂਰ ਮੇਰੇ
ਇਹ ਸ਼ਰਾਰਤ ਕਿਸ ਵੱਲੋਂ ਕੀਤੀ ਗਈ? ਤੁਸੀਂ ਥੋੜਾ ਸਰ
ਸਰਕਾਰ ਵੱਲੋਂ ਜਿਹੜੇ ਉਸ ਵੇਲੇ ਦੀ ਸੱਤਾ 'ਚ ਸੀ। ਹਾਂਜੀ ਹਾਂਜੀ
ਚਰਨਜੀਤ ਸਿੰਘ ਚੰਨੀ ਦਾ ਜ਼ਿਕਰ ਕੀਤਾ ਕਿਉਂਕਿ ਮੁੱਖ ਮੰਤਰੀ ਸੀਗੇ, ਉਹਨਾਂ ਦੇ ਜਿਹੜਾ ਵਾ ਉਹਨਾਂ ਦੇ ਕਮਾਨ ਸੀਗੀ ਪੰਜਾਬ ਵਿੱਚ।
ਬਿਲਕੁਲ, ਜਿਹੜੀ ਗਵਰਨਮੈਂਟ ਹੁੰਦੀ ਆ, ਜਿਹੜੇ ਉਸ ਵੇਲੇ ਦੇ ਮੁੱਖ ਮੰਤਰੀ ਜਿਹੜੇ ਹੁੰਦੇ ਆ, ਉਹਨਾਂ ਦੇ ਹੱਥ ਹੀ ਤਾਕਤ ਹੁੰਦੀ ਆ, ਉਹਨਾਂ ਦੇ ਵੱਲੋਂ ਸ਼ਰਾਰਤ ਸੀਗੀ ਇਹ।
ਤਾਂ ਤੁਸੀਂ ਕਹਿ ਸਕਦੇ ਹੋ ਚਰਨਜੀਤ ਸਿੰਘ ਚੰਨੀ ਵੱਲੋਂ ਤੇ ਉਹਨਾਂ ਵੱਲੋਂ ਸ਼ਰਾਰਤ ਕਰਵਾਈ ਗਈ ਹੈ।
ਬਿਲਕੁਲ, ਇਹ ਵੱਡੇ ਲੈਵਲ ਤੇ ਪਾਰਟੀ ਨੇ ਇਸ ਸ਼ੜਯੰਤਰ, ਮੁੱਖ ਮੰਤਰੀ ਕਿਉਂਕਿ ਚੰਨੀ ਜੀ ਸੀ, ਉਹਨਾਂ ਨੇ ਹੀ ਹੁਕਮ ਕਰਨੇ ਸੀ, ਚੀਫ ਮਿਨਿਸਟਰ ਤੋਂ ਬਗੈਰ ਤਾਂ ਪੱਤਾ ਨਹੀਂ ਹਿਲਦਾ। ਓਬਵੀਅਸ ਆ, ਇੱਕ ਮੈਂ ਕੋਈ ਲੁੱਕ ਕੇ ਥੋੜ੍ਹੀ ਗੱਲ ਕਰ ਰਿਹਾ, ਇਹ ਤਾਂ ਖੁੱਲ੍ਹ ਕੇ ਗੱਲ ਕਰ ਰਿਹਾ, ਇਨਕੁਆਇਰੀਆਂ ਚੱਲ ਰਹੀਆਂ ਇਸ ਚੀਜ਼ ਦੀਆਂ।
ਤਾਂ ਪ੍ਰਤਾਪ ਬਾਜਵਾ ਲਗਾਤਾਰ ਤੁਹਾਡੇ ਤੇ ਬੜੇ ਤਿੱਖੇ ਜਿਹੜਾ ਵਾ ਬਿਆਨ ਦੇ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਬੀਜੇਪੀ ਜੁਆਇਨ ਕਰ ਚੁੱਕੇ ਹੋ।
ਮੈਂ ਸੱਚੀ ਗੱਲ ਦੱਸਾਂ, ਬਾਜਵਾ ਸਾਹਿਬ ਤੇ ਆਸ ਨਹੀਂ ਸੀ ਵੀ ਐਡੇ ਬੜੇ ਉਮਰ, ਐਡੀ ਬੜੇ ਕੱਦ ਹੋ ਕੇ ਇੰਨੀਆਂ ਛੋਟੀਆਂ ਗੱਲਾਂ ਕਰਨਗੇ। ਜਵਾਬ ਦਊਂਗਾ ਮੈਂ, ਤੁਹਾਡੇ ਕੋਲ ਹੀ ਦਊਂਗਾ ਰੋਜ਼। ਬੜਾ ਮੇਰੇ ਕੋਲ ਚਿੱਠਾ ਹੈ ਉਹਨਾਂ ਦੇ ਬਾਰੇ ਬੋਲਣ ਦਾ, ਪਰ ਇਸ ਵੇਲੇ ਗੁਰਦੁਆਰੇ ਸਾਹਿਬ ਖੜ੍ਹੇ ਆ, ਮੈਂ ਨਹੀਂ, ਪਰ ਜ਼ਰੂਰ ਕੱਲ੍ਹ ਪਰਸੋਂ ਤੁਹਾਡੇ ਨਾਲ ਗੱਲ।
ਤਾਂ ਇੱਕ ਲਾਸਟ ਸਵਾਲ ਹੈ ਮੇਰਾ, ਜਿਹੜਾ ਬੰਦੀ ਸਿੰਘਾਂ ਨੂੰ ਲੈ ਕੇ ਅਕਾਲੀ ਦਲ ਨੇ ਬੀਜੇਪੀ ਨਾਲ ਨਾਤਾ ਤੋੜਿਆ, ਤੁਹਾਡੀ ਕੀ ਰਣਨੀਤੀ ਰਹੇਗੀ? ਤੁਸੀਂ ਕਿਉਂਕਿ ਹੁਣ ਬੀਜੇਪੀ ਜੁਆਇਨ ਕਰਤੀ ਹੈ, ਬੰਦੀ ਸਿੰਘਾਂ ਨੂੰ ਲੈ ਕੇ ਕੀ ਦੇਖਦੇ ਹੋ?
ਜੋ ਬੀਜੇਪੀ ਦੀ ਹੈ, ਮੇਰਾ ਤਾਂ ਮੈਂ ਤਾਂ ਉਹਨਾਂ ਦਾ ਸਿਪਾਹੀ ਹਾਂ। ਜੋ ਬੀਜੇਪੀ ਦੀ ਤੇ ਗੌਰਮੈਂਟ ਦੀ ਜੋ ਨੀਤੀ ਆ, ਮੈਂ ਉਹਦੇ ਨਾਲ ਆ।
ਸਿਫਾਰਿਸ਼ ਕਰੋਗੇ ਬੀਜੇਪੀ ਨੂੰ ਬੰਦੀ ਸਿੰਘਾਂ ਨੂੰ ਲੈ ਕੇ ਜਿਹੜੀ ਰਿਹਾਈ ਦੀ ਮੰਗ ਕਰ ਰਹੇ ਆ ਸਿੱਖ ਜਿਹੜੇ ਆ ਜਥੇਬੰਦੀਆਂ ਲਗਾਤਾਰ ਮੰਗ ਕਰ ਰਹੀਆਂ?
ਕਾਹਦੀ? ਨਹੀਂ, ਮੈਂ ਕਿਉਂ ਸਿਫਾਰਿਸ਼ ਕਰਨੀ ਹੈ? ਮੇਰਾ ਸਟੈਂਡ ਤੁਹਾਨੂੰ ਪਤਾ ਹੀ ਆ।
ਜੀ ਬਿਲਕੁਲ, ਐ ਸੀਗੇ RAVNEET BITTU ਜਿਹੜੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਹੁਣ ਲੁਧਿਆਣਾ ਦੇ ਵਿੱਚ ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ ਤੇ ਸਿੱਧਾ ਵੱਡਾ ਬਿਆਨ ਜਿਹੜਾ ਵਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਦੇ ਉੱਤੇ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਫਿਰੋਜ਼ਪੁਰ ਦੇ ਵਿੱਚ ਪ੍ਰਧਾਨ ਮੰਤਰੀ ਦੀ ਸੁਰੱਖਿਆ ਦੇ ਵਿੱਚ ਚੂਕ ਮਾਮਲੇ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਸ਼ਰਾਰਤ ਕੀਤੀ ਗਈ ਹੈ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਵੱਡਾ ਜਵਾਬ ਦੇਵਾਂਗੇ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।